Hello guys, ਚਲੋ ਚੱਲੀਏ ਵਲੌਗਰ ਦੇ ਘਰੇ, ਦੇਖਦੇ ਹਾਂ ਕੀ ਕਰਦਾ। ਕੀ ਕਰਨ ਲੱਗਾ ਆ ਵਲੌਗਰ?
ਹੈ ਦੇਖ ਲਾ ਬੜਾ ਫਰਿੱਜ ਸਾਫ
ਫਰਿੱਜ ਸਾਫ਼ ਕਰਨ ਲੱਗਿਆ, ਨਵੀਂ ਫਰਿੱਜ। ਕੀ ਹੋ ਗਿਆ?
ਹੈ ਉਹ ਤਾਂ ਕੁਛ ਨਹੀਂ, ਇਹ ਚੱਲੀ ਏਜੰਸੀ ਨੇ ਲੈ ਕੇ ਚੱਲੇ ਇਹਨੂੰ।
मगर क्यों?
ਕਿਉਂ?
ਹੋਰ।
ਨਗਦ ਤਾਂ ਲਿਆਂਦੀ ਸੀ।
ਲਿਆਉਂਦੀ ਤਾਂ ਨਗਦ ਸੀਗੀ, ਕੋਈ ਚੱਕਰ ਪੈ ਗਿਆ ਯਾਰ।
ਕੀ ਚੱਕਰ ਪੈ ਗਿਆ?
ਚੱਕਰ ਪੈ ਗਿਆ, ਤੁਹਾਨੂੰ ਬਲੌਗ ਦੇ ਐਂਡ ਤੱਕ ਸਭ ਕੁਝ ਪਤਾ ਤੁਹਾਨੂੰ ਲੱਗ ਜੂਗਾ। ਬਲੌਗ ਐਂਡ ਤੱਕ ਜ਼ਰੂਰ ਦੇਖਿਓ ਤੇ ਕੀ ਚੱਕਰ ਪਿਆ।
ਬਲੌਗਰ ਦੇ ਤਾਏ ਤੋਂ ਪੁੱਛਦੇ ਆ ਕੀ ਚੱਕਰ ਪੈ ਗਿਆ। ਕੀ ਪੈ ਗਿਆ ਚੱਕਰ ਤਾਇਆ?
ਮੈਂ ਕੀ ਚੱਕਰ ਪਾਇਆ, ਕੰਪਨੀ ਦੇ ਬਿਨਾ ਕੰਪਨੀ ਦੇ ਚੱਕ ਲਿਆ।
ਅੱਛਾ, ਬਿਨਾ ਕੰਪਨੀ ਹੁਣੇ ਮੋੜ ਕੇ ਆਉਣੀ ਆ।
ਮੂੰਹ ਨੂੰ ਤਾਂ ਕਾਹਨੂੰ ਹੋ ਗਿਆ, ਲਈ ਜਾਂਦੀ ਪਰ ਕਰੇ ਸਰਾਬਾ ਮਸ਼ਵਰਾ ਦਾ ਕਰੇ ਵੀ ਲੈਣੀ ਚੀਜ਼ ਕਿਹੜੀ ਆ।
ਹਾਂ, ਸਹੀ ਗੱਲ ਆ।
ਤੇ ਵੀਰੋ ਫਰਿੱਜ ਚੱਲੀ ਆਪਦੇ ਘਰੇ, ਦੁੱਖ ਬਹੁਤ ਹੋ ਰਿਹਾ, ਆਪਦੀ ਮਿਹਨਤ ਦੀ ਲੈ ਕੇ ਆਇਆ।
ਭੈਣ ਦਾ ਟੁਕੜਾ ਤਾਂ ਚੱਲ ਗਿਆ।
ਹਾਂ, ਸਹੀ ਗੱਲ ਆ, ਇਹਨੂੰ ਮੈਂ ਵੀ ਕਿਹਾ ਸੀ LG ਦੀ ਲੈ ਲਾ।
मारो मुझे, मारो, मारो मुझे, मारो, मारो।
ਤੇ ਆਪਾਂ ਵੀ ਲਿਆਉਂਦੀ ਸੀ ਆਪਦੀ ਮਿਹਨਤ ਦੀ ਪੈਸਿਆਂ ਦੀ, ਤੇ ਅੱਜ ਆਪਦੇ ਚੱਲੀ ਘਰੇ ਵਾਪਸ। ਇਹ ਕਿਉਂ ਚੱਲੀ ਤੁਹਾਡੇ ਮਾਈਂਡ 'ਚ ਹੋ ਰਿਹਾ ਹੋਊਗਾ, ਤੇ ਤੁਹਾਨੂੰ ਇਹ ਸਭ ਕੁਝ ਤੁਹਾਨੂੰ ਪਤਾ ਲੱਗ ਜਾਊਗਾ, ਬਲੌਗ ਐਂਡ ਤੱਕ ਦੇਖਿਓ।
ਠੀਕ ਆ।
ਚੰਗਾ ਯਾਰ, ਬਹੁਤ ਦੁਖੀ ਹਾਂ ਮੈਂ। ਸਤਿ ਸ੍ਰੀ ਅਕਾਲ।
ਚਲੋ, ਸਤਿ ਸ੍ਰੀ ਅਕਾਲ।
ਤੇ ਲਓ ਜੀ ਵੀਰੋ ਜੀ, ਉਹ ਪਈ ਆ ਜੀ ਫਰਿੱਜ ਚਾੜੀ ਵੀ ਲੈ ਗਏ ਵੀਰੋ ਏਜੰਸੀ ਵਾਲੇ, ਤੇ ਆਪਣੀ ਪੁਰਾਣੀ ਵੀ ਨਾਲ ਲੈ ਗਏ, ਤੇ ਦੁੱਖ ਬਹੁਤ ਆ। ਤੇ ਆ ਜਾਓ।
ਆ ਗਈ ਛੱਡਦਾ।
ਹੈ?
ਇਹ ਕੀ ਆ?
ਲੈ ਗਏ ਭਾਈ ਆਪਣੀ ਦਾ ਫਰਿੱਜ ਚੱਕ ਕੇ।
ਚੱਕ ਕੇ ਲੈ ਗਏ? ਕਿਉਂ?
ਹੋਰ ਯਾਰ, ਸਾਲੀ ਮਾੜੀ ਹੋ ਗਈ।
ਦਿਖਾ। ਝੂਠ ਬੋਲ ਹੈ।
ये क्या है?
ਆ ਗਈ।
ਦੇਖੋ ਮੇਰਾ।
ਵੱਡੀ ਲਿਆਂਦੀ।
ਯਾ ਬ੍ਰੋ ਯਾ, ਤਾਂ ਇਹਦਾ ਕਹਿੰਦੇ ਚੱਕ ਕੇ ਲੈ ਗਏ।
ਪਾਰਟੀ ਹੋ ਗਈ ਫਿਰ ਤਾਂ।
ਪਾਰਟੀ ਸਾਡਾ ਇੱਕ ਹੋਰ ਚੀਜ਼ ਵੀ ਦਿਖਾਵਾਂ?
ਹਾਂ।
ਆ ਜਾ ਫਿਰ ਇੱਧਰ ਨੂੰ ਆ।
चल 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 चल। ए, गाड़ी स्टार्ट कर।
ਉਹ ਬੱਲੇ।
ਆ ਲਿਆਂਦਾ ਆਪਣੇ ਕੂਲਰ।
ਆ ਡਬਲ ਪਾਰਟੀ ਹੋ ਗਈ।
ਇੱਕ ਹੋਰ ਦਿਖਾਵਾਂ?
ਹਾਂ।
चल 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 चल।
ਇੱਕ ਮਿੰਟ, ਆ ਜਾ ਫਿਰ। ਆ ਪਿਆ ਆਪਣਾ ਟੇਬਲ।
ਆ ਇੱਥੇ ਰੱਖ।
अभी मजा आएगा ना भिड़ू।
ਤਿੰਨ ਤਿੰਨ ਪਾਰਟੀਆਂ, ਵਾਹ ਬਈ ਵਾਹ।
ਪਾਰਟੀ ਥੋ।
ਵਧਾਈਆਂ ਹੋ ਗਈਆਂ ਤਿੰਨ ਤਿੰਨ।
Thank you, thank you. ਮੈਂ ਤਾਂ ਹੀ ਸਵੇਰੇ ਕਹਿੰਦਾ ਸੀਗਾ ਵੀ ਚੱਕ ਕੇ ਲੈ ਕੇ ਚੱਲੇ, ਦੁੱਖ ਜਿਹਾ ਸੀਗਾ ਤੇ ਤੁਹਾਨੂੰ ਸਾਰਿਆਂ ਨੂੰ ਖੁਸ਼ਖਬਰੀ ਦੇਣੀ ਸੀ। ਦੇਖੋ ਜੀ, ਰੱਬ ਦੀ ਮਿਹਰ ਨਾਲ ਆਪਣੇ ਘਰ ਕਿੱਥੇ ਇੱਕ ਚੀਜ਼ ਆਉਣੀ ਸੀਗੀ, ਉਹ ਤਿੰਨ ਤਿੰਨ ਚੀਜ਼ਾਂ ਆ ਗਈਆਂ।
YouTube money ਨਾਲ, ਵੈਰੀ ਗੁੱਡ।
ਹਾਂ, YouTube money ਨਾਲ।
YouTube money ਜੋ ਫਸਟ।
ਔਰ ਰਹਿਣ ਦੇ, ਕਿਤੇ ਦੰਦਰ ਦੰਦਰ ਪੈ ਜੂਗੀ।
बात तो सही है, <laughs> दौड़ना तो पड़ता है।
YouTube money ਨਾਲ ਕਹਿ ਦੀ।
YouTube ਦੀ ਪਹਿਲੀ ਕਮਾਈ ਤੋਂ ਲਿਆਂਦਾ।
YouTube ਮਨੀ ਨਾਲ ਨਹੀਂ ਆਈ ਹੈਗੀ। ਤੁਹਾਨੂੰ ਦੱਸ ਦਈਏ, ਆਪਾਂ ਪਹਿਲਾਂ ਹੀ ਫਰਿੱਜ ਦੇਤੀ ਸੀਗੀ। ਤੇ ਪਹਿਲਾਂ ਤਾਂ ਕੀ ਹੋਇਆ ਕਿ 16,000 ਮੈਂ ਭਰਿਆ ਸੀਗਾ, ਤਾਂ ਮੰਮੀ ਕਹਿੰਦੀ ਮੇਰੇ ਕੋਲ ਹੈਗੇ ਥੋੜੇ ਮੋਟੇ ਪੈਸੇ, ਮੇਰੀ ਭੈਣ ਕੋਲ ਵੀ ਸੀਗੇ ਥੋੜੇ ਮੋਟੇ ਪੈਸੇ। ਤੇ ਉਹ ਕਹਿੰਦੇ ਜਿਹੜਾ ਵੱਡੀ ਚੱਕ ਲੈਂਦੇ ਵੀ ਜਾਂ ਕਦੇ ਔਖੇ ਵੇਲੇ ਲੋੜ ਪੈ ਜੂ ਕਿਤੇ ਨਾ, ਜਾਂ ਗਾਹਾਂ ਵੀ ਔਖਾ ਨਾ, ਫਿਰ ਤਿੰਨ ਜਣੇ ਰਹਿ, ਕੋਈ ਚਾਰ ਜਣੇ ਹੋ ਜਾਣ, ਮੇਰਾ ਵਿਆਹ ਵੀ ਹੋ ਸਕਦਾ।
ਹਾਂ, ਬੱਲੇ ਤੇਰੇ, ਤੇਰਾ ਵਿਆਹ ਵੀ ਹੋਣਾ।
गजब बेइज्जती है।
ਤਾਈਓ ਫਿਰ ਆਪਾਂ ਵੱਡੀ ਫਰਿੱਜ ਲਿਆਉਂਦੇ ਘਰ ਦੇ ਕਹਿੰਦੇ। ਆਹ ਦੇਖੋ, ਦਿਖਾ ਦੇ।
ਚੱਲ ਫੇਰ ਤਾਂ
ਪਹਿਲਾਂ ਸੀਗੀ ਪਤਾ ਨਹੀਂ ਕਿੰਨੀ ਸੀ, ਮੈਂ ਤਾਂ ਭੁੱਲ ਗਿਆ, 120 ਬੂ ਸੀਗੀ ਪਤਾ ਨਹੀਂ, ਹੁਣ 253 ਹੋ ਗਈ।
253 ਲੀਟਰ 3 ਸਟਾਰ
3 ਸਟਾਰ, ਫਿਰ ਦੋ ਸੀਗੇ, 10 ਸਾਲ ਦੀ ਗਾਰੰਟੀ। ਆਇਆ ਫਿਰ ਅੰਦਰ ਵੀ ਦਿਖਾ ਦਈਏ ਮਾੜਾ ਜਿਹਾ।
ਕੰਪਰੈਸਰ ਦੀ ਹੁੰਦੀ ਹੈ ਤਾਂ। ਅੰਦਰੋਂ ਵੀ ਦਿਖਾਓ।
ਹਾਂ ਜੀ, ਦੇਖੋ ਫਿਰ।
ਵਾਹ ਬਈ ਵਾਹ, ਆ ਪਿਆ ਕੂਲਰ ਵਿੱਚ ਨਾ
ਆ ਪਿਆ ਪਿਆ। ਹਾਂ ਬਾਈ, ਜਿਹੜਾ ਵੀਰ ਭਾਈ ਨੇ ਕੂਲਰ ਲੈਣਾ ਹੋਵੇ ਭਾਈ ਲੈ ਸਕਦਾ ਵਾ। ਇਹ ਜਾਂ 3000 ਆਪਾਂ ਦੋ ਦਾ ਲਾ ਦਾਂਗੇ ਕੂਲਰ, ਮੈਂ 2000 ਦਾ ਜਾਂ 22 ਦਾ, 23 ਦਾ, 24, 25 ਦਾ ਵੀ ਲਾ ਦਾਂਗੇ। ਬੰਦਾ ਕਹਿੰਦਾ ਸਬਸਕ੍ਰਾਈਬ ਕਰਕੇ ਆਊਗਾ, ਉਹਨੂੰ ਮੈਂ ਪੂਰਾ ਗਾਰੰਟੀ ਨਾਲ 22 ਦਾ ਲਾ ਦਾਂਗੇ। ਕਿਹੜਾ ਬੰਦਾ ਕੂਲਰ ਮੇਰੇ ਸਬਸਕ੍ਰਾਈਬ ਚੈਨਲ ਕਰਕੇ ਆਊ। ਤੇ ਇਹਨੂੰ ਵੀ ਦੱਸ ਦਿੰਦਾ, ਕੋਈ ਖਰਾਬੀ ਖਰੂਬੀ ਨਹੀਂ ਹੈਗੀ।
ਖਰਾਬ ਹਾਂ,
ਆਹ ਤਾਂ ਕਹਿੰਦੀ ਕਿ ਇੱਕ ਵਾਰੀ ਮੋਟਰ ਹੀ ਮੈਂ ਚੇਂਜ ਕਰਾਈ ਹੈਗੀ, ਇੱਕ ਵਾਰ ਵੀ ਮੋਟਰ ਹੀ ਮੈਂ ਚੇਂਜ ਕਰੀ ਕਦੇ ਵੀ, ਤੇ ਪੂਰਾ ਵਧੀਆ ਚੱਲਦਾ ਵਾ।
ਬਸ ਠੀਕ ਆ।
ਜਿਹੜੇ ਵੀਰ ਭਾਈ ਨੇ ਲੈਣਾ ਵੇ ਮੈਨੂੰ ਕੰਟੈਕਟ ਕਰ ਸਕਦਾ, ਆਪਾਂ ਨੰਬਰ ਤੁਹਾਨੂੰ ਆ ਗਿਆ ਉਹ ਸਕਰੀਨ ਉੱਤੇ। ਤੇ ਆਹ ਦੇਖੋ, ਤੇ ਉਹ ਪਿਆ ਆਪਣਾ ਚੋਟਿਆ ਦੋ ਮੋਟਰ ਵਾਲਾ ਕੂਲਰ ਆਹ ਪਿਆ।
ਹੈਲੋ। ਹੈਲੋ। ਹਾਂ ਵੀਰੇ। ਨਹੀਂ, ਅਸੀਂ ਕਿੱਥੇ ਲਾਇਆ?
ਤੇ ਬਸ ਅੱਜ ਲਈ ਆਪਾਂ ਇੰਨਾ ਹੀ ਸੀਗਾ। ਤੁਹਾਨੂੰ ਅੱਜ ਦਾ ਬਲੌਗ ਆਪਣੇ ਸਭ ਤੋਂ ਪਹਿਲਾਂ ਸਾਰਿਆਂ ਨੂੰ thank you ਤੇ ਵੀ ਆਪਣਾ ਬਲੌਗ ਦੇਖਣ ਲਈ
ਨਹੀਂ ਮਾਰੀ। ਮੇਰੇ ਵੀ ਆ।
ਕਮੈਂਟਾਂ ਦੇ ਵਿੱਚ ਵਧਾਈਆਂ ਦੇ ਦਿਓ ਬਲੌਗਰ ਨੂੰ।
ਵਧਾਈਆਂ ਬਈ ਸਾਰਿਆਂ ਨੂੰ, thank you ਵਧਾਈਆਂ ਦੀ। ਤੇ ਬਾਈ ਵੀਡੀਓ ਪਰ ਲਾਈਕ, ਕਮੈਂਟ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। Thank you.
ਹਾਂ, ਇੰਨਾ ਲਾਤੀ ਵੀਰੇ ਵੀ ਮੈਂ ਤੇ ਜਵਾਕਾਂ ਕੋਲ।